ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਸਕੂਲ ਕ੍ਰਾਂਤੀ, ਉਦਘਾਟਨੀ ਪੱਥਰ ਮੁਹਿੰਮ, ਜਿਹਦਾ ਆਪਾਂ ਵਿਸਤਾਰ 'ਚ ਚਰਚਾ ਪਹਿਲਾਂ ਵੀ ਕਰ ਚੁੱਕੇ ਹਾਂ, ਉਹ ਸ਼ੁਰੂ ਹੋ ਗਈ ਹੈ। ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਇੱਕ ਉਦਘਾਟਨੀ ਪੱਥਰ ਦੇ ਉੱਤੇ kejriwal ਦਾ ਨਾਮ ਨਜ਼ਰ ਆਇਆ ਸੀ, ਉਵੇਂ ਹੀ ਮੁੱਖ ਮੰਤਰੀ ਸਾਹਿਬ ਨੇ ਅੱਜ ਜਦੋਂ ਉਦਘਾਟਨ ਕੀਤਾ ਇੱਕ ਸਕੂਲ 'ਚ ਜਾ ਕੇ, ਤੇ ਉੱਥੇ ਉਸੇ ਪੱਥਰ ਦੇ ਉੱਤੇ ਮਨੀਸ਼ ਸਿਸੋਦੀਆ ਦਾ ਨਾਮ ਵੀ ਨਜ਼ਰ ਆਇਆ। ਸੋ ਇਹ ਹੈ ਜੀ ਸਿੱਖਿਆ ਕ੍ਰਾਂਤੀ ਪੰਜਾਬ ਦੀ। ਜਿੱਥੇ ਇਹ ਸਿੱਖਿਆ ਕ੍ਰਾਂਤੀ ਦੀ ਚਰਚਾ ਹੈ, ਉੱਥੇ ਕਹਿੰਦੇ ਜੀ akalidal ਦੇ ਅੰਦਰ ਨਵੇਂ ਪ੍ਰਧਾਨ ਚੁਣਨ ਦੀ ਚਰਚਾ ਹੈ। ਕੀ ਸ਼੍ਰੋਮਣੀ akalidal ਬਾਦਲ ਧਿਰ ਨੂੰ ਮੁੜ ਕੇ ਸੁਖਬੀਰ ਬਾਦਲ ਪ੍ਰਧਾਨ ਮਿਲਣ ਜਾ ਰਹੇ ਨੇ? ਕੀ ਬਿਕਰਮ ਮਜੀਠੀਆ ਵੀ ਇਹ ਨਾਮ ਹੋ ਸਕਦੇ ਨੇ? ਜਿਸ ਪੰਜਾਬ ਦੀ ਪਹਿਚਾਣ ਦੁੱਧ ਮੱਖਣ ਵਾਲੇ ਪੰਜਾਬ ਨਾਲ ਹੁੰਦੀ ਸੀ, ਕਹਿੰਦੇ ਜਿੱਥੇ ਦਾ ਪਾਣੀ ਵੀ ਦੁੱਧ ਨਾਲੋਂ ਵੱਧ ਤਾਕਤ ਰੱਖਦਾ ਸੀ, ਉਹ ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਚਿੱਟੇ ਦਾ ਮਤਲਬ ਦੁੱਧ, ਚਿੱਟੇ ਦਾ ਮਤਲਬ ਦੇਸੀ ਘਿਓ, ਚਿੱਟੇ ਦਾ ਮਤਲਬ ਮੱਖਣ, ਚਿੱਟੇ ਦਾ ਮਤਲਬ ਦਹੀਂ, ਚਿੱਟੇ ਦਾ ਮਤਲਬ ਲੱਸੀ, ਚਿੱਟੇ ਦਾ ਮਤਲਬ ਸਾਡੇ ਸਾਫ਼ ਸੁਥਰਾ ਆ ਸਾਰਾ ਖਾਣਾ ਪੀਣਾ ਇਹ ਸੀ, ਉੱਥੇ ਹੁਣ ਚਿੱਟੇ ਦਾ ਮਤਲਬ ਜ਼ਹਿਰ ਬਣ ਗਿਆ। ਕਹਿੰਦੇ ਪਿਛਲੇ ਦਿਨੀ ਨਰਿੰਦਰ modi ਹੋਰੀ ਨਾਗਪੁਰ ਗਏ। ਜਿੱਦਣ ਦੇ ਪ੍ਰਧਾਨ ਮੰਤਰੀ ਬਣੇ ਨੇ, ਕਹਿੰਦੇ ਉਦਣ ਦੇ ਹੁਣ ਨਾਗਪੁਰ ਗਏ ਨੇ। ਕਈ ਘੰਟੇ ਬਿਤਾ ਕੇ ਆਏ, ਕਈ ਪ੍ਰੋਗਰਾਮਾਂ 'ਚ ਹਿੱਸਾ ਲਿਆ, ਉੱਥੇ ਸੰਘ ਦੇ ਮੁਖੀ ਨਾਲ ਤੇ ਹੋਰਨਾਂ ਪ੍ਰਮੁੱਖ ਆਪਣੇ ਆਗੂਆਂ ਨਾਲ ਕਹਿੰਦੇ ਬੰਦ ਕਮਰਾ ਬੈਠਕ ਵੀ ਕੀਤੀ। ਕਹਿੰਦੇ ਜੀ ਉਸ ਬੈਠਕ ਤੋਂ ਬਾਅਦ ਚਰਚਾ ਤੁਰ ਪਈ ਕਿ ਕੀ ਪਚੱਤਰ ਸਾਲ ਤੋਂ ਬਾਅਦ ਇਹਨਾਂ ਨੂੰ ਹਟਾਇਆ ਜਾ ਰਿਹਾ, ਕੀ ਇਹਨਾਂ ਨੂੰ ਕਹਿ ਦਿੱਤਾ ਗਿਆ, ਕੀ ਉੱਤਰਾਧਿਕਾਰੀ ਲੱਭਿਆ ਜਾ ਰਿਹਾ, ਕਿਹਦੇ ਉੱਤੇ ਗਣੂਆ ਫਿੱਟ ਆਏਗਾ। ਪਰ ਇਸ ਬੈਠਕ 'ਚ ਜਿਹੜੇ ਜਿਹੜੇ ਅੰਦਰ ਨਾਲ ਸੀ, ਉਹਨਾਂ ਚੋਂ ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਇੱਕ ਪਾਸੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਗਈ ਆ, ਦੂਸਰੇ ਪਾਸੇ ਇੱਕ ਡੈਲੀਗੇਟ ਇਕੱਠਾ ਕੀਤਾ ਜਾ ਰਿਹਾ ਨਵੇਂ ਪ੍ਰਧਾਨ ਦੀ ਚੋਣ ਲਈ। ਦੋ ਪਹਿਲੂ ਦੋਵੇਂ ਪਹਿਲੂ ਪੈਰਲਲ ਤੁਰੇ ਆ ਰਹੇ ਨੇ। ਪੰਜਾਬ ਸਰਕਾਰ ਚੋਣ ਮੋਡ 'ਚ ਨਜ਼ਰ ਆ ਰਹੀ ਹੈ, ਉਸ ਨੇ ਹੁਣ ਤੋਂ ਹੀ ਆਪਣਾ ਚੋਣ ਮੁਹਿੰਮ ਆਰੰਭ ਕਰ ਲਿਆ। ਬਕਾਇਦਾ ਤੌਰ ਤੇ ਮਨੀਸ਼ ਸਿਸੋਦੀਆ ਦੀ ਦੇਖ ਰੇਖ ਹੇਠ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਸਕੂਲ ਕ੍ਰਾਂਤੀ, ਉਦਘਾਟਨੀ ਪੱਥਰ ਮੁਹਿੰਮ, ਜਿਹਦਾ ਆਪਾਂ ਵਿਸਤਾਰ 'ਚ ਚਰਚਾ ਪਹਿਲਾਂ ਵੀ ਕਰ ਚੁੱਕੇ ਹਾਂ, ਉਹ ਸ਼ੁਰੂ ਹੋ ਗਈ ਆ। ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਇੱਕ ਉਦਘਾਟਨੀ ਪੱਥਰ ਦੇ ਉੱਤੇ kejriwal ਦਾ ਨਾਮ ਨਜ਼ਰ ਆਇਆ ਸੀ, ਉਵੇਂ ਹੀ ਮੁੱਖ ਮੰਤਰੀ ਸਾਹਿਬ ਨੇ ਅੱਜ ਜਦੋਂ ਉਦਘਾਟਨ ਕੀਤਾ ਇੱਕ ਸਕੂਲ 'ਚ ਜਾ ਕੇ, ਤੇ ਉੱਥੇ ਉਸੇ ਪੱਥਰ ਦੇ ਉੱਤੇ ਮਨੀਸ਼ ਸਿਸੋਦੀਆ ਦਾ ਨਾਮ ਵੀ ਨਜ਼ਰ ਆਇਆ। ਸੋ ਇਹ ਹੈ ਜੀ ਸਿੱਖਿਆ ਕ੍ਰਾਂਤੀ ਪੰਜਾਬ ਦੀ। ਇਹਦੀ ਚਰਚਾ ਖੂਬ ਹੋ ਰਹੀ ਹੈ ਕਿ ਕਿਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ bhagwantmann ਹੋਰੀ ਬਤੌਰ ਮੈਂਬਰ ਪਾਰਲੀਮੈਂਟ ਹੁੰਦਿਆਂ ਗੱਲਾਂ ਕਰਿਆ ਕਰਦੇ ਸੀ ਕਿ ਲੋਕਾਂ ਦਾ ਫੰਡ ਹੈ, ਲੋਕਾਂ ਲਈ ਲੱਗਣਾ, ਸਾਡੇ ਨਾਂ ਕਾਹਦੇ ਲਈ ਇਹਦੇ ਪਰ? ਇਹਦੇ ਲਈ ਤਾਂ ਜਿਹੜੇ ਮਿਸਤਰੀ ਨੇ ਕੰਮ ਕੀਤਾ ਹੈ, ਜਿਹੜੇ ਮਜ਼ਦੂਰ ਨੇ ਤਸਲੇ ਢੋਏ ਨੇ, ਉਹਨਾਂ ਦਾ ਨਾਂ ਹੋਣਾ ਚਾਹੀਦਾ। ਹੁਣ ਕੋਈ ਪੁੱਛੇ ਕਿ ਅਰਵਿੰਦ kejriwal ਨਾ ਪੰਜਾਬ ਤੋਂ ਐਮਐਲਏ, ਨਾ ਪੰਜਾਬ ਤੋਂ ਐਮਪੀ, ਨਾ ਪੰਜਾਬ ਦਾ ਕੋਟਾ, ਕੱਲ੍ਹ ਨੂੰ ਰਾਜ ਸਭਾ ਵੀ ਚਲੇ ਜਾਣ ਤਾਂ ਵੀ ਪੰਜਾਬ ਦੇ ਨਹੀਂ ਮੰਨਣੇ ਉਹ, ਚਾਹੇ ਪੰਜਾਬ ਦੇ ਕੋਟੇ ਚਲੇ ਜਾਣ। ਪਰ ਅੱਜ ਦੀ ਤਰੀਕ ਤੱਕ ਬਿਲਕੁਲ ਵੀ ਕੋਈ ਸੰਵਿਧਾਨਕ ਅਹੁਦਾ ਨਹੀਂ, ਨਾ ਮਨੀਸ਼ ਸਿਸੋਦੀਆ ਕੋਲ। ਉਹ ਪਾਰਟੀ ਦੇ ਇੰਚਾਰਜ ਨੇ, ਪੰਜਾਬ ਦੇ ਇੰਚਾਰਜ ਨਹੀਂ, ਪੰਜਾਬ ਸਰਕਾਰ ਦੇ ਇੰਚਾਰਜ ਨਹੀਂ। ਤੇ ਪੰਜਾਬ ਸਰਕਾਰ ਦੇ ਵੀ ਇੰਚਾਰਜ ਹੋ ਕੇ ਉਹ ਬਾਹਰੋਂ ਹੋਣਗੇ, ਉਹ ਚੁਣੇ ਹੋਏ ਨੁਮਾਇੰਦੇ ਨਹੀਂ। ਸੋ ਸਿਲੈਕਟਡ ਤੇ ਇਲੈਕਟਡ ਹੁਣ ਚੇਤੇ ਰੱਖਣਾ ਚਾਹੀਦਾ ਮਾਨ ਸਰਕਾਰ ਨੂੰ। ਪਰ ਉਹਦੇ ਬਾਵਜੂਦ kejriwal ਦਾ ਨਾਮ ਤੇ ਹੁਣ ਮਨੀਸ਼ ਸਿਸੋਦੀਆ ਦਾ ਨਾਮ ਪੱਥਰਾਂ ਤੇ ਆਉਣ ਲੱਗ ਪਿਆ। ਇਹਦੀ ਚਰਚਾ ਜਿੱਥੇ ਖੂਬ ਹੈ, ਉੱਥੇ ਪੰਜਾਬ ਦੇ ਪੱਚੀ ਕਰੋੜ ਫੂਕਣ ਦਾ ਮਸਲਾ, ਦਸ ਹਜ਼ਾਰ ਤੋਂ ਵੱਧ ਸਕੂਲਾਂ 'ਚ ਪੱਚੀ ਹਜ਼ਾਰ ਤੋਂ ਵੱਧ ਪੱਥਰ ਲਾਉਣੇ ਆ ਕਹਿੰਦੇ, ਲੱਖ ਤੋਂ ਉੱਪਰ ਵਾਲੇ ਹਰ ਕੰਮ ਦਾ ਉਦਘਾਟਨ, ਸੋ ਖੂਬ ਚਰਚਾ ਹੋ ਰਹੀ ਹੈ ਇਹਦੀ। ਜਿੱਥੇ ਇਹ ਸਿੱਖਿਆ ਕ੍ਰਾਂਤੀ ਦੀ ਚਰਚਾ ਹੈ, ਉੱਥੇ ਕਹਿੰਦੇ ਜੀ akalidal ਦੇ ਅੰਦਰ ਨਵੇਂ ਪ੍ਰਧਾਨ ਚੁਣਨ ਦੀ ਖੂਬ ਚਰਚਾ ਹੈ। ਕੀ ਸ਼੍ਰੋਮਣੀ akalidal ਬਾਦਲ ਧਿਰ ਨੂੰ ਮੁੜ ਕੇ ਸੁਖਬੀਰ ਬਾਦਲ ਪ੍ਰਧਾਨ ਮਿਲਣ ਜਾ ਰਹੇ ਨੇ? ਕੀ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ ਜਾਂ ਕੁਝ ਹੋਰ ਨਾਮ ਵੀ ਵਿਚਾਰੇ ਜਾ ਸਕਦੇ ਨੇ? ਮੌਜੂਦਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਕੀ ਪੱਕੇ ਤੌਰ ਤੇ ਪ੍ਰਧਾਨ ਬਣ ਸਕਦੇ ਨੇ? ਕੀ ਸੁਖਬੀਰ ਸਿੰਘ ਬਾਦਲ ਆਪ ਤੇ ਆਪਣੇ ਪਰਿਵਾਰ ਨੂੰ ਪਿਛਾਂਹ ਹਟਾ ਕੇ ਦਲਜੀਤ ਸਿੰਘ ਚੀਮਾ ਜਾਂ ਅਜਿਹੇ ਕਿਸੇ ਹੋਰ ਲੀਡਰ ਦਾ ਨਾਮ ਅੱਗੇ ਵਧਾਉਣਗੇ? ਕੀ ਹਰਸਿਮਰਤ ਕੌਰ ਬਾਦਲ ਪੰਜਾਬ 'ਚ akalidal ਬਾਦਲ ਧਿਰ ਦੀ ਬਾਗਡੋਰ ਸੰਭਾਲ ਸਕਦੇ ਨੇ? ਕੀ ਬਿਕਰਮ ਮਜੀਠੀਆ ਵੀ ਇਹ ਨਾਮ ਹੋ ਸਕਦੇ ਨੇ? ਇਹਨਾਂ ਸਭ ਨਾਮਾਂ ਦੀ ਜਿੱਥੇ ਚਰਚਾ ਹੈ, ਉੱਥੇ akalidal ਦੇ ਅੰਦਰ ਇੱਕੋ ਚਰਚਾ ਹੈ ਕਿ ਸੁਖਬੀਰ ਸਿੰਘ ਬਾਦਲ ਮੁੜ ਕੇ ਪ੍ਰਧਾਨ ਬਣਨਗੇ। ਬਿਲਕੁਲ ਜੀ, ਕੱਲ੍ਹ ਨੂੰ ਸ਼੍ਰੋਮਣੀ akalidal ਬਾਦਲ ਧਿਰ ਦੀ ਅੰਤਰਿਮ ਕਮੇਟੀ ਦੀ ਬੈਠਕ ਹੈ। ਇਸ ਬੈਠਕ ਦੇ ਵਿੱਚ ਆਮ ਇਜਲਾਸ, ਡੈਲੀਗੇਟ ਇਜਲਾਸ ਉਹਨੂੰ ਬੁਲਾਏ ਜਾਣ ਦੀ ਤਰੀਕ ਦਾ ਐਲਾਨ ਹੋਣਾ। ਵੈਸੇ ਇਹ ਚਰਚਾ ਖੂਬ ਜ਼ੋਰ ਫੜ ਗਈ ਆ ਕਿ ਉਹੀ ਪੁਰਾਣਾ ਢੰਗ ਤਰੀਕਾ ਹੋਣਾ ਕਿ ਜੀ ਸਾਰੇ ਅਧਿਕਾਰ, ਡੈਲੀਗੇਟ ਚੁਣਨ ਦੇ ਅਧਿਕਾਰ ਵੀ ਪ੍ਰਧਾਨ ਨੂੰ ਦਿੱਤੇ ਜਾ ਰਹੇ ਨੇ। ਪ੍ਰਧਾਨ ਫਿਲਹਾਲ ਚਲੋ ਬਲਵਿੰਦਰ ਸਿੰਘ ਭੂੰਦੜ ਨੇ, ਤੇ ਜੇ ਉਹਨਾਂ ਦੀ ਪਸੰਦ ਦੇ ਡੈਲੀਗੇਟ ਆਉਣਗੇ ਫਿਰ ਕਹਿੰਦੇ ਪਸੰਦ ਦਾ ਪ੍ਰਧਾਨ ਆਊਗਾ। ਜਦੋਂ ਕਿ ਕਿਹਾ ਜਾ ਰਿਹਾ ਜੀ ਥੱਲੇ ਪਰਚੀਆਂ ਇਕੱਠ ਹੋਈਆਂ, ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਹੋਈਆਂ, ਇਕੱਠ ਹੋਏ, ਉਹਦੇ ਵਿੱਚੋਂ ਡੈਲੀਗੇਟਾਂ ਦੀ ਚੋਣ ਹੋ ਕੇ ਜੀ ਭੇਜੇ ਜਾ ਰਹੇ ਨੇ ਨਾਮ ਉੱਪਰ। ਉਹ ਡੈਲੀਗੇਟ ਹੁਣ ਜਿਹੜੇ ਬਣ ਕੇ ਆਉਣਗੇ ਉਹ ਇੱਥੇ ਅੰਤਰਿਮ ਕਮੇਟੀ ਦੇ ਫੈਸਲੇ ਤੇ ਆਮ ਇਜਲਾਸ 'ਚ ਹਿੱਸਾ ਲੈਣਗੇ, ਹੈ ਨਾ। ਉਹਨਾਂ ਚੋਂ ਫਿਰ ਸਟੇਟ ਪੱਧਰੀ ਡੈਲੀਗੇਸ਼ਨ ਚੁਣੇ ਜਾਣੇ ਨੇ, ਉਹ ਡੈਲੀਗੇਸ਼ਨ ਨੇ ਫਿਰ ਆਪਣਾ ਉਮੀਦਵਾਰ ਸਾਹਮਣੇ ਆਉਣਗੇ। ਜੇ ਇੱਕੋ ਉਮੀਦਵਾਰ ਹੋਇਆ ਫਿਰ ਉਹਦੇ ਨਾਂ ਤੇ ਸਹਿਮਤੀ ਬਣ ਜਾਣੀ ਆ। ਜੇ ਪ੍ਰਧਾਨਗੀ ਦੇ ਦਾਅਵੇਦਾਰ ਵੱਧ ਹੋਏ, ਕਹਿੰਦੇ ਜੀ ਫਿਰ ਵੋਟਾਂ ਪਾਵਾਂਗੇ। ਬਕਾਇਦਾ ਤੌਰ ਤੇ ਦਲਜੀਤ ਸਿੰਘ ਚੀਮਾ ਨੇ ਇਹ ਗੱਲ ਜਨਤਕ ਕੀਤੀ ਹੈ ਕਿ ਭਲਕੇ ਨੂੰ ਮੰਗਲਵਾਰ ਨੂੰ ਦੁਪਹਿਰ ਦੋ ਵਜੇ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ akalidal ਬਾਦਲ ਧਿਰ ਦੀ ਵਰਕਿੰਗ ਕਮੇਟੀ ਦੀ ਬੈਠਕ ਹੋਏਗੀ, ਜਿਸ ਵਿੱਚ ਜਨਰਲ ਇਜਲਾਸ, ਡੈਲੀਗੇਟ ਇਜਲਾਸ ਦੀ ਤਰੀਕ ਦਾ ਸਮੇਂ ਦਾ, ਸਥਾਨ ਦਾ ਐਲਾਨ ਹੋਏਗਾ ਤੇ ਇਸ ਬੈਠਕ ਦੇ ਵਿੱਚ ਕਾਰਜਕਾਰੀ ਪ੍ਰਧਾਨ ਬਰਿੰਦਰ ਸਿੰਘ ਭੂੰਦੜ ਅਗਵਾਈ ਕਰਨਗੇ, ਉਹਨਾਂ ਦੀ ਅਗਵਾਈ ਹੋਏਗੀ। ਫਿਰ ਉਹ ਕਹਿੰਦੇ ਕਿ ਬਿਲਕੁਲ ਇਹਦੇ ਵਿੱਚ ਡੈਲੀਗੇਟ ਮੈਂਬਰ ਚੁਣੇ ਜਾਣ ਤੋਂ ਬਾਅਦ ਉਹ ਆਪਣੇ ਉਮੀਦਵਾਰ ਸਾਹਮਣੇ ਆਉਣਗੇ, ਫਿਰ ਪ੍ਰਧਾਨਗੀ ਲਈ ਚੋਣ ਹੋਏਗੀ। ਜੇ ਇੱਕੋ ਬੰਦਾ ਮੈਦਾਨ 'ਚ ਫਿਰ ਪ੍ਰਧਾਨ ਉਹੀ, ਜੇ ਜ਼ਿਆਦਾ ਕਹਿੰਦੇ ਫਿਰ ਵੋਟਾਂ। ਚਲੋ ਵੋਟਾਂ ਤੱਕ ਵਾਲੀ ਤਾਂ ਗੱਲ ਲੱਗਦੀ ਨਹੀਂ, ਕਿਉਂਕਿ ਇਹ ਪਰਿਵਾਰਕ ਪਾਰਟੀ ਆ ਹੁਣ, ਤੇ ਉੱਥੇ ਸੁਖਬੀਰ ਸਿੰਘ ਬਾਦਲ ਕਹਿੰਦੇ ਪ੍ਰਧਾਨ ਲਈ ਮੁੜ ਕੇ ਦਾਅਵੇਦਾਰ ਨੇ ਤੇ ਪ੍ਰਧਾਨ ਬਣਨਾ ਵੀ ਫਿਲਹਾਲ ਤੈਅ ਹੈ। ਜੇ ਕੋਈ ਹੋਰ ਨਵੀਂ ਸਲਾਹ, ਨਵੀਂ ਕੁਣਤਰ, ਕੋਈ ਨਵੀਂ ਚੱਕਰ ਨਹੀਂ ਉਹਦਾ ਫਿਲਹਾਲ। ਵੈਸੇ ਤਾਂ ਇੱਕ ਮਾਰਚ ਨੂੰ ਬਣ ਜਾਣਾ ਸੀ, ਮਾਰਚ ਵੀ ਸਾਰਾ ਲੰਘ ਲਿਆ ਹੁਣ ਤੇ ਅਪ੍ਰੈਲ ਵੀ ਲੰਘ ਚੱਲਿਆ। ਸੋ ਅਪ੍ਰੈਲ ਦੇ ਆਉਂਦੇ ਦਿਨਾਂ ਦੇ ਵਿੱਚ ਇਹ ਇਜਲਾਸ ਹੋ ਜਾਣਾ ਤੇ ਸ਼੍ਰੋਮਣੀ akalidal ਨੂੰ ਜਲਦੀ ਹੀ ਆਪਣਾ ਨਵਾਂ ਪ੍ਰਧਾਨ ਮਿਲ ਜਾਣਾ ਤੇ ਉਹ ਸੁਖਬੀਰ ਸਿੰਘ ਬਾਦਲ ਹੀ ਹੋ ਸਕਦੇ ਨੇ। ਪੰਜਾਬ 'ਚ ਭੇਡਾਂ ਦੀ ਗਿਣਤੀ ਬਹੁਤ ਵੱਧ ਗਈ। ਉਹ ਭਰਾਵਾ, ਮੈਂ ਰਾਜਨੀਤਿਕ ਤੌਰ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰ ਰਿਹਾ, ਮਤਲਬ ਇੱਥੇ ਹੁਣ ਭੇਡਾਂ ਦਾ ਮਤਲਬ ਪਤਾ ਨਹੀਂ ਕੀ ਬਣਾ ਲਿਆ ਗਿਆ, ਜਿੱਦਾਂ ਹੀ ਕੰਨ ਖੜੇ ਹੁੰਦੇ ਸਾਰੇ ਬੰਦਿਆਂ ਦੇ ਕਿ ਅੱਛਾ ਹੁਣ ਕਿਹੜੀ ਪਾਰਟੀ ਦੀਆਂ ਭੇਡਾਂ ਵੱਧ ਗਈਆਂ। ਉਹ ਨਹੀਂ ਭਰਾ, ਮੈਂ ਪੰਜਾਬ 'ਚ ਪਸ਼ੂ ਧਨ ਦੀ ਉਹ ਗੱਲ ਕਰਦਾ। ਪੰਜਾਬ ਦੇ ਵਿੱਚ ਹੁਣ ਭੇਡਾਂ ਦੀ, ਬੱਕਰੀਆਂ ਦੀ, ਘੋੜਿਆਂ ਦੀ ਗਿਣਤੀ ਵੱਧ ਗਈ, ਊਂਠ ਤੇ ਗਧੇ ਮੁੱਕ ਗਏ ਕਹਿੰਦੇ, ਤੇ ਮੈਸਾਂ ਦੀ ਗਿਣਤੀ ਬਹੁਤ ਘੱਟ ਗਈ। ਪੰਜਾਬ, ਜਿਸ ਪੰਜਾਬ ਦੀ ਪਹਿਚਾਣ ਦੁੱਧ ਮੱਖਣ ਵਾਲੇ ਪੰਜਾਬ ਨਾਲ ਹੁੰਦੀ ਸੀ, ਕਹਿੰਦੇ ਜਿੱਥੇ ਦਾ ਪਾਣੀ ਵੀ ਦੁੱਧ ਨਾਲੋਂ ਵੱਧ ਤਾਕਤ ਰੱਖਦਾ ਸੀ, ਉਹ ਪੰਜ ਦਰਿਆਵਾਂ ਦੀ ਧਰਤੀ ਜਿੱਥੇ ਚਿੱਟੇ ਦਾ ਮਤਲਬ ਦੁੱਧ, ਚਿੱਟੇ ਦਾ ਮਤਲਬ ਦੇਸੀ ਘਿਓ, ਚਿੱਟੇ ਦਾ ਮਤਲਬ ਮੱਖਣ, ਚਿੱਟੇ ਦਾ ਮਤਲਬ ਦਹੀਂ, ਚਿੱਟੇ ਦਾ ਮਤਲਬ ਲੱਸੀ, ਚਿੱਟੇ ਦਾ ਮਤਲਬ ਸਾਡੇ ਸਾਫ ਸੁਥਰਾ ਆ ਸਾਰਾ ਖਾਣਾ ਪੀਣਾ ਇਹ ਸੀ, ਉੱਥੇ ਹੁਣ ਚਿੱਟੇ ਦਾ ਮਤਲਬ ਜ਼ਹਿਰ ਬਣ ਗਿਆ ਤੇ ਉਹ ਚਿੱਟਾ ਵੱਧਦਾ ਜਾ ਰਿਹਾ ਤੇ ਆ ਜਿਹੜਾ ਅਸਲੀ ਪੰਜਾਬ ਦੀ ਪਹਿਚਾਣ ਵਾਲਾ ਚਿੱਟਾ ਸੀ ਇਹ ਪੰਜਾਬ ਚੋਂ ਘਟਦਾ ਜਾ ਰਿਹਾ। ਅੰਕੜੇ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਪਿਛਲੇ ਤਿੰਨ ਦਹਾਕਿਆਂ ਦਰਮਿਆਨ ਪੱਚੀ ਲੱਖ ਮੈਸਾਂ ਘਟ ਗਈਆਂ। ਜੇਕਰ ਮੈਂ ਪੰਜ ਸਾਲਾਂ ਦੀ ਉਹ ਗੱਲ ਕਰਾਂ ਤਾਂ ਛੇ ਲੱਖ ਦੇ ਕਰੀਬ ਮੈਸਾਂ ਘਟ ਗਈਆਂ, ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ। ਸੋ ਉੱਨੀ ਤੋਂ ਸ਼ੁਰੂ ਕਰਾਂ ਮੈਂ, ਵੀਹ, ਇੱਕੀ, ਬਾਈ, ਤੇਈ, ਚੌਵੀ, ਮਤਲਬ ਇਹਨਾਂ ਚਾਰ ਪੰਜ ਸਾਲਾਂ ਦੇ ਵਿੱਚ ਹੀ ਪੱਚੀ ਪੰਜ ਲੱਖ ਤੋਂ ਵੱਧ ਮੈਸਾਂ ਘਟੀਆਂ ਪੰਜਾਬ ਦੇ ਵਿੱਚੋਂ, ਪੰਜ ਲੱਖ ਅਠੱਤਰ ਹਜ਼ਾਰ ਦੇ ਕਰੀਬ, ਤੇ ਪਿਛਲੇ ਤੀਹ ਸਾਲਾਂ ਤਿੰਨ ਦਹਾਕਿਆਂ 'ਚ ਪੱਚੀ ਲੱਖ ਤੋਂ ਵੱਧ ਮੈਸਾਂ ਘਟ ਗਈਆਂ। ਸੋ ਪੰਜਾਬ ਜਿਹੜਾ ਦੁੱਧ ਦੇ ਉਤਪਾਦਨ ਲਈ, ਡੈਰੀ ਫਾਰਮ ਲਈ, ਹੈ ਨਾ, ਇਹਨਾਂ ਚੀਜ਼ਾਂ ਲਈ ਜਾਣਿਆ ਜਾਂਦਾ ਸੀ, ਕਿਸਾਨੀ ਦੇ ਨਾਲ ਨਾਲ ਜਿਹਦੀ ਪਹਿਚਾਣ ਸਹਾਇਕ ਧੰਦਿਆਂ ਵਜੋਂ ਵੀ ਵੱਡੀ ਸੀ, ਉਹਨਾਂ 'ਚ ਹੁਣ ਇਹ ਚੀਜ਼ ਮਨਫੀ ਹੁੰਦੀ ਜਾ ਰਹੀ ਹੈ। ਆਪਾਂ ਆਪਣੇ ਪਿੰਡਾਂ 'ਚ ਝਾਤ ਮਾਰੀਏ, ਡੈਰੀਆਂ 'ਚ ਦੁੱਧ ਆ ਰਿਹਾ, ਪਰ ਘਰਾਂ 'ਚ, ਬਾੜਿਆਂ 'ਚ, ਹੈ ਨਾ, ਹੁਣ ਕਿਸੇ ਦੀ ਨਿਆਈ 'ਚ ਮੱਝਾਂ ਨਹੀਂ ਦਿਖਦੀਆਂ। ਸੋ ਇਹ ਬਹੁਤ ਗੰਭੀਰ ਪਹਿਲੂ ਹੈ। ਸੋ ਪੰਜਾਬ 'ਚ ਕਹਿੰਦੇ ਮੱਝਾਂ ਦੀ ਗਿਣਤੀ ਘਟੀ ਆ ਤੇ ਮੁੱਢਲੀ ਰਿਪੋਰਟ ਦੱਸਦੀ ਆ ਕਿ ਬੱਕਰੀਆਂ ਤੇ ਭੇਡਾਂ ਦੀ ਗਿਣਤੀ ਵਧੀ ਆ। ਪੂਰਾ ਡਾਟਾ ਪੰਜਾਬ ਦੇ ਪਸ਼ੂ ਪਾਲਣ ਵਿਭਾਗ ਦੇ ਹਵਾਲੇ ਨਾਲ ਸਾਹਮਣੇ ਆਇਆ। ਕਹਿੰਦੇ ਜੀ ਪੰਜਾਬ 'ਚ ਪਸ਼ੂਆਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ ਆ। ਕਰੀਬ ਤਿੰਨ ਦਹਾਕਿਆਂ 'ਚ ਮੱਝਾਂ ਦੀ ਗਿਣਤੀ ਪੱਚੀ ਲੱਖ ਤੋਂ ਵੱਧ ਘਟੀ ਆ। ਪਸ਼ੂ ਪਾਲਣ ਵਿਭਾਗ ਦੀ ਇੱਕੀਵੀਂ ਪਸ਼ੂ ਧਨ ਗਣਨਾ ਦੇ ਮੁੱਢਲੇ ਤੱਥ ਇਹ ਦੱਸਦੇ ਨੇ, ਬੇਸ਼ੱਕ ਕਹਿੰਦੇ ਆਉਂਦੇ ਦਿਨਾਂ ਤੱਕ ਇਹ ਗਿਣਤੀ ਸਪਸ਼ਟ ਰੂਪ 'ਚ ਹੋਰ ਸਾਹਮਣੇ ਆ ਜਾਣੀ। ਮੁੱਢਲੇ ਜਿਹੜੇ ਦਸਤਾਵੇਜ਼ ਨੇ ਉਹ ਦੱਸਦੇ ਨੇ ਕਿ ਵੀਹ ਸੌ ਉੱਨੀ 'ਚ ਪੰਜਾਬ ਦੇ ਅੰਦਰ ਤਿਹੱਤਰ ਲੱਖ ਇਕਿਆਸੀ ਹਜ਼ਾਰ ਮੈਸਾਂ ਸੀ, ਜਿਹੜੀਆਂ ਹੁਣ ਅਠਾਹਠ ਲੱਖ ਤਿੰਨ ਹਜ਼ਾਰ ਰਹਿ ਗਈਆਂ। ਮਤਲਬ ਪੰਜ ਕੁ ਸਾਲਾਂ 'ਚ ਪੰਜ ਲੱਖ ਅਠੱਤਰ ਹਜ਼ਾਰ ਮੈਸਾਂ ਘਟ ਗਈਆਂ। ਸੋ ਕਹਿੰਦੇ ਜੀ ਇੱਕੀਵੀਂ ਪਸ਼ੂ ਧਨ ਗਣਨਾ ਦੇ ਮੁੱਢਲੇ ਤੱਥਾਂ ਅਨੁਸਾਰ ਪੰਜਾਬ 'ਚ ਪਸ਼ੂ ਧਨ ਪੰਜ ਪੁਆਇੰਟ ਅਠੱਤਰ ਲੱਖ ਦੀ ਗਿਰਾਵਟ ਦਰਜ ਹੋਈ ਹੈ। ਕੁੱਲ ਪਸ਼ੂ ਧਨ ਦੇ ਹਵਾਲੇ ਜੇਕਰ ਆਪਾਂ ਗੱਲ ਕਰ ਲਈਏ, ਐਵਰੇਜ ਹੈ ਮੰਨ ਲਓ, ਵਿੱਚ ਮੈਸਾਂ ਜ਼ਿਆਦਾ ਗਿਣਤੀ ਹੈ, ਉਹਦੇ ਲਈ ਇਹ ਪਹਿਲੂ ਹੈ। ਸੋ ਪੰਜਾਬ 'ਚ ਇਸ ਵੇਲੇ ਕਹਿੰਦੇ ਚੌਂਤੀ ਲੱਖ ਤਰਾਨਵੇਂ ਹਜ਼ਾਰ, ਲਗਭਗ ਪੈਂਤੀ ਲੱਖ ਦੇ ਕਰੀਬ ਆਪਾਂ ਮੰਨ ਲਈਏ, ਚੌਂਤੀ ਲੱਖ ਤਰਾਨਵੇਂ ਹਜ਼ਾਰ ਦੇ ਕਰੀਬ ਮੈਸਾਂ ਰਹਿ ਗਈਆਂ, ਜਦੋਂ ਕਿ ਸਾਲ ਵੀਹ ਸੌ ਉੱਨੀ 'ਚ ਇਹ ਗਿਣਤੀ ਚਾਲੀ ਲੱਖ ਤੋਂ ਉੱਪਰ ਸੀ, ਚਾਲੀ ਲੱਖ ਪੰਦਰਾਂ ਹਜ਼ਾਰ ਸੀ। ਮੱਝਾਂ ਦੀ ਹਰ ਸਾਲ ਔਸਤਨ ਇੱਕ ਲੱਖ ਗਿਣਤੀ ਘਟ ਰਹੀ ਹੈ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਉੱਨੀ ਸੌ ਬਾਨਵੇਂ 'ਚ ਪੰਜਾਬ 'ਚ ਸੱਠ ਲੱਖ ਮੱਝ ਸੀ ਤੇ ਵੀਹ ਸੌ ਉੱਨੀ ਦੇ ਵਿੱਚ ਚਾਲੀ ਲੱਖ ਰਹਿ ਗਈ ਤੇ ਵੀਹ ਸੌ ਚੌਵੀ ਤੱਕ ਆਉਂਦੇ ਆਉਂਦੇ ਪੈਂਤੀ ਲੱਖ ਰਹਿ ਗਈ। ਤਾਂ ਵਹੀਂ ਆਪਾਂ ਗੱਲ ਕਰ ਰਹੇ ਹਾਂ ਨਾ ਕਿ ਪੱਚੀ ਲੱਖ ਦਾ ਫਰਕ ਪੈ ਗਿਆ ਤੀਹ ਸਾਲਾਂ 'ਚ। ਸੋ ਵੀਹ ਸੌ ਉੱਨੀ 'ਚ ਕਹਿੰਦੇ ਚਾਲੀ ਲੱਖ ਪੰਦਰਾਂ ਹਜ਼ਾਰ ਮੈਸਾਂ ਸੀ, ਮੱਝਾਂ ਦੀ ਗਿਣਤੀ ਹਰ ਸਾਲ ਇੱਕ ਲੱਖ ਘਟ ਰਹੀ ਹੈ ਔਸਤਨ ਲਗਭਗ, ਜਦੋਂ ਕਿ ਇਸ ਵੇਲੇ ਪੰਜਾਬ 'ਚ ਚੌਂਤੀ ਲੱਖ ਤਰਾਨਵੇਂ ਹਜ਼ਾਰ ਮੱਝ। ਹਾਲਾਂਕਿ ਪੰਜਾਬ ਦੀ ਪਛਾਣ ਕਹਿੰਦੇ ਦੁੱਧ ਘਿਓ ਨਾਲ ਹੁੰਦੀ ਹੈ, ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ। ਮੁੱਢਲੇ ਅੰਕੜਿਆਂ ਅਨੁਸਾਰ ਉੱਨੀ ਸੌ ਬਾਨਵੇਂ 'ਚ ਪੰਜਾਬ 'ਚ ਸੱਠ ਲੱਖ ਤੋਂ ਵੱਧ ਮੱਝਾਂ ਸੀ, ਸੱਠ ਲੱਖ ਅੱਠ ਹਜ਼ਾਰ। ਸਾਲ ਉੱਨੀ ਸੌ ਸਤਾਨਵੇਂ 'ਚ ਇਹਨਾਂ ਦੀ ਗਿਣਤੀ ਥੋੜ੍ਹੀ ਵੱਧ ਕੇ ਇਕਾਹਠ ਲੱਖ ਤੋਂ ਹੀ ਪਾਰ ਗਈ। ਉੱਨੀ ਸੌ ਬਾਨਵੇਂ ਤੋਂ ਉੱਨੀ ਸੌ ਸਤਾਨਵੇਂ ਤੱਕ ਆਉਂਦੇ ਆਉਂਦੇ ਵਧਿਆ ਪਸ਼ੂ ਧਨ ਪੰਜਾਬ, ਖਾਸ ਕਰ ਮੱਝਾਂ ਦੀ ਗੱਲ ਆ, ਇਕਾਹਠ ਲੱਖ ਤੋਂ ਵੱਧ ਕੇ ਸੱਠ ਲੱਖ ਤੋਂ ਵੱਧ ਕੇ ਇਕਾਹਠ ਲੱਖ ਇਕਹੱਤਰ ਹਜ਼ਾਰ ਤੱਕ ਗਈ, ਪਰ ਫਿਰ ਉਹ ਤੋਂ ਬਾਅਦ ਘਟਣੀ ਸ਼ੁਰੂ ਹੋ ਗਈ। ਦੋ ਹਜ਼ਾਰ ਤਿੰਨ ਚ ਸੂਬੇ 'ਚ ਸੱਠ ਲੱਖ ਦੇ ਕਰੀਬ ਮੱਝਾਂ ਰਹਿ ਗਈਆਂ, ਫਿਰ ਸਾਲ ਦੋ ਹਜ਼ਾਰ ਸੱਤ 'ਚ ਪੰਜਾਹ ਲੱਖ ਤੱਕ ਆ ਗਈਆਂ, ਫਿਰ ਘਟਦੀ ਘਟਦੀ ਸਥਿਤੀ ਇਹ ਆ ਗਈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ 'ਚ ਚਾਲੀ ਲੱਖ ਮੱਝ ਰਹਿ ਗਈ ਤੇ ਵੀਹ ਸੌ ਚੌਵੀ 'ਚ ਪੈਂਤੀ ਲੱਖ ਰਹਿ ਗਈ। ਅੱਜ ਪੈਂਤੀ ਲੱਖ, ਮਤਲਬ ਲਗਭਗ ਚੌਂਤੀ ਲੱਖ ਤਰਾਨਵੇਂ ਹਜ਼ਾਰ ਮੱਝ ਅੱਜ ਦੀ ਤਰੀਕ ਜਦੋਂ ਆਪਾਂ ਗੱਲ ਕਰ ਰਹੇ। ਦੂਸਰੇ ਪਾਸੇ ਪੰਜਾਬ 'ਚ ਬੱਕਰੀ ਪਾਲਣ, ਇਹਦਾ ਰੁਝਾਨ ਵਧਿਆ। ਇਹ ਇਹ ਪ੍ਰੋਫੈਸ਼ਨਲ ਵਧਿਆ, ਅਸਲ 'ਚ ਖਾਣ ਪੀਣ ਦੇ ਹਵਾਲੇ ਨਾਲ ਵੀ ਵਧਿਆ। ਸੋ ਮੌਜੂਦਾ ਸਮੇਂ ਸੂਬੇ 'ਚ ਸਾਢੇ ਚਾਰ ਲੱਖ, ਚਾਰ ਲੱਖ ਸੰਤਾਲੀ ਹਜ਼ਾਰ ਦੇ ਕਰੀਬ ਬੱਕਰੀਆਂ ਦਾ ਅੰਕੜਾ ਸਾਹਮਣੇ ਆਇਆ, ਜਦੋਂ ਕਿ ਦੋ ਹਜ਼ਾਰ ਉੱਨੀ 'ਚ ਇਹ ਸਾਢੇ ਤਿੰਨ ਲੱਖ, ਤਿੰਨ ਪੁਆਇੰਟ ਸੰਤਾਲੀ ਲੱਖ ਸੀ, ਲਗਭਗ ਇੱਕ ਲੱਖ ਬੱਕਰੀ ਸਿੱਧੀ ਵਧੀ ਹੈ। ਇਸੇ ਤਰ੍ਹਾਂ ਸੂਬੇ 'ਚ ਭੇਡਾਂ ਦੀ ਗਿਣਤੀ 'ਚ ਵੀ ਕਹਿੰਦੇ ਇਜ਼ਾਫਾ ਹੋਇਆ। ਸੂਬੇ 'ਚ ਭੇਡਾਂ ਦੀ ਗਿਣਤੀ ਹੁਣ ਇੱਕ ਲੱਖ ਤੋਂ ਪਾਰ ਹੈ, ਇੱਕ ਲੱਖ ਛੇ ਹਜ਼ਾਰ, ਜਦੋਂ ਕਿ ਛੇ ਸਾਲ ਪਹਿਲਾਂ ਇਹ ਪਚਾਸੀ ਹਜ਼ਾਰ ਸੀ, ਪਚਾਸੀ ਹਜ਼ਾਰ ਪੰਜ ਸੌ ਸੱਠ ਸੀ। ਸੋ ਭੇਡਾਂ ਦੀ ਗਿਣਤੀ ਵੀ ਇੱਕ ਲੱਖ ਦੇ ਪਾਰ ਹੋਈ ਹੈ। ਬਠਿੰਡਾ ਜ਼ਿਲ੍ਹੇ ਦੇ ਪਸ਼ੂ ਵਪਾਰੀ ਪਰਮਜੀਤ ਸਿੰਘ ਮੌੜ ਮੰਡੀ ਨੇ ਕਿਹਾ ਕਿ ਮੱਝਾਂ ਪਾਲਣ ਦੇ ਲਾਗਤ, ਇਹ ਚਰਨਜੀਤ ਭੁੱਲਰ ਹੋਰੀ ਪਸ਼ੂ ਪਾਲਣ ਵਿਭਾਗ ਦੇ ਹਵਾਲੇ ਨਾਲ ਰਿਪੋਰਟ ਸਾਹਮਣੇ ਲੈ ਕੇ ਆਏ ਨੇ। ਸੋ ਉਹਨਾਂ ਦੀ ਗੱਲਬਾਤ ਦੇ ਹਵਾਲੇ ਨਾਲ ਇਹ ਰਿਪੋਰਟ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਬਠਿੰਡਾ ਜ਼ਿਲ੍ਹੇ ਦੇ ਪਸ਼ੂ ਵਪਾਰੀ ਪਰਮਜੀਤ ਸਿੰਘ ਮੌੜ ਮੰਡੀ ਨੇ ਕਿਹਾ ਕਿ ਮੱਝਾਂ ਪਾਲਣ ਦੇ ਲਾਗਤ ਖਰਚੇ ਕਾਫੀ ਵੱਧ ਗਏ ਨੇ ਤੇ ਪਸ਼ੂ ਪਾਲਕਾਂ 'ਚ ਮੱਝਾਂ ਨੂੰ ਪਾਲ ਕੇ ਵੇਚਣ ਦਾ ਰੁਝਾਨ ਘਟਿਆ। ਉਹਨਾਂ ਕਿਹਾ ਕਿ ਮੱਝਾਂ ਦੇ ਦੁੱਧ ਦਾ ਵਪਾਰ ਦਾ ਕੰਮ ਚੱਲ ਰਿਹਾ, ਬੇਸ਼ੱਕ ਕੁਝ ਨਸਲਾਂ ਅਜਿਹੀਆਂ ਆ ਗਈਆਂ ਕਿ ਉਹ ਵੱਧ ਦੁੱਧ ਦਿੰਦੀਆਂ ਨੇ, ਇਸ ਲਈ ਕਹਿੰਦੇ ਦੁੱਧ ਦਾ ਉਤਪਾਦਨ ਜਾਰੀ ਆ। ਇਹ ਪਸ਼ੂ ਪਾਲਣ ਵਿਭਾਗ ਦਮ ਭਰਦਾ, ਸਾਨੂੰ ਨਹੀਂ ਪਤਾ, ਇੱਕ ਮਿਲਾਵਟੀ ਵਾਲਾ ਮਸਲਾ ਖੜਾ, ਮੈਂ ਉਹਦੇ ਤੇ ਵੀ ਆਉਂਗਾ, ਪਰ ਇਹ ਦਮ ਭਰਦੇ ਨੇ। ਪੰਜਾਬ 'ਚ ਪਸ਼ੂਆਂ ਦੀ ਗਿਣਤੀ ਦਾ ਕੰਮ ਕਹਿੰਦੇ ਨਵੰਬਰ ਵੀਹ ਸੌ ਚੌਵੀ ਤੋਂ ਸ਼ੁਰੂ ਹੋਇਆ ਸੀ, ਜੋ ਹੁਣ ਅੰਤਮ ਪੜਾਅ ਤੇ ਹੈ। ਕੇਂਦਰ ਸਰਕਾਰ ਦੇ ਪੰਦਰਾਂ ਅਪ੍ਰੈਲ ਤੱਕ ਇਹ ਗਿਣਤੀ ਮੁਕੰਮਲ ਕਰਨ ਲਈ ਕਿਹਾ। ਸੋ ਪੰਦਰਾਂ ਅਪ੍ਰੈਲ ਤੱਕ ਸਮੁੱਚੀ ਗਿਣਤੀ ਆਜੂ, ਉਹ 'ਚ ਗਊਆਂ ਦੀ ਵੀ ਆਜੂ, ਫਿਰ ਸਾਰਾ ਕੁਝ ਆਜੂ। ਵੇਰਵਿਆਂ ਅਨੁਸਾਰ ਪੰਜਾਬ 'ਚ ਕੁੱਤਿਆਂ ਦੀ ਗਿਣਤੀ ਵੀ ਵੱਧ ਗਈ ਹੈ। ਜੇ ਬੱਕਰੀਆਂ ਦੀ ਵਧੀਆ, ਭੇਡਾਂ ਦੀ ਵਧੀਆ, ਤਾਂ ਕੁੱਤਿਆਂ ਦੀ ਗਿਣਤੀ ਵਧੀਆ। ਕਹਿੰਦੇ ਗਿਣਤੀ ਵੱਧ ਕੇ ਕਰੀਬ ਪੌਣੇ ਚਾਰ ਲੱਖ, ਤਿੰਨ ਪੁਆਇੰਟ ਪਚਾਸੀ ਲੱਖ ਹੋ ਗਈ ਹੈ, ਜਦੋਂ ਕਿ ਸਾਲ ਵੀਹ ਸੌ ਉੱਨੀ ਦੇ ਵਿੱਚ ਤਿੰਨ ਪੁਆਇੰਟ ਅਠਾਈ ਲੱਖ ਕੁੱਤੇ ਸੀ ਪੰਜਾਬ 'ਚ। ਘੋੜਿਆਂ ਦਾ ਅੰਕੜਾ ਵੀ ਵਧਿਆ। ਮੁੱਢਲੇ ਤੱਥਾਂ ਮੁਤਾਬਕ ਇਸ ਵੇਲੇ ਸੂਬੇ 'ਚ ਉੱਨੀ ਹਜ਼ਾਰ ਤੋਂ ਵੱਧ ਘੋੜੇ ਨੇ, ਉੱਨੀ ਹਜ਼ਾਰ ਨੌ ਸੌ ਤਰੇਹਠ ਘੋੜੇ ਨੇ। ਛੇ ਸਾਲਾਂ 'ਚ ਇਹ ਗਿਣਤੀ ਸਤਵੰਜਾ ਸੌ ਵੀਹ ਵੀਹ ਘੋੜਿਆਂ ਤੋਂ ਵੱਧ ਕੇ ਇੱਥੇ ਆਈ ਹੈ। ਸੋ ਕਹਿੰਦੇ ਇੰਨੇ ਘੋੜੇ ਵੱਧ ਗਏ, ਸਤਵੰਜਾ ਸੌ ਵੀਹ ਘੋੜੇ ਪਿਛਲੇ ਛੇ ਸਾਲਾਂ 'ਚ ਵੱਧ ਗਏ ਪੰਜਾਬ 'ਚ। Punjab State Veterinary Inspector Association ਦੇ ਸਾਬਕਾ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਨਾਭਾ ਨੇ ਕਿਹਾ ਕਿ ਪੰਜਾਬ ਸੂਬੇ 'ਚ ਬਰੀਡਿੰਗ ਨੀਤੀ ਜ਼ਮੀਨੀ ਪੱਧਰ ਤੇ ਨਜ਼ਰ ਨਹੀਂ ਆ ਰਹੀ ਤੇ ਪ੍ਰਾਈਵੇਟ ਸਿਖਾਂਦਰੂਆਂ ਦੀ ਬਦੌਲਤ ਪਸ਼ੂ ਧਨ ਦਾ ਨੁਕਸਾਨ ਵੀ ਹੋ ਜਾਂਦਾ, ਇਹ ਵੀ ਇੱਕ ਪਹਿਲੂ ਵਾਚਣਯੋਗ ਹੈ। ਕਹਿੰਦੇ ਉਹਨਾਂ ਕਿਹਾ ਕਿ ਡੇਅਰੀ ਦਾ ਧੰਦਾ ਹੁਣ ਘਾਟੇ ਦਾ ਧੰਦਾ ਬਣ ਕੇ ਰਹਿ ਗਿਆ। ਦੇਖਿਆ ਜਾਵੇ ਤਾਂ ਪਿਛਲੇ ਸਮੇਂ ਦੌਰਾਨ ਤੂੜੀ ਦਾ ਭਾਅ ਵੀ ਇੱਕ ਹਜ਼ਾਰ ਕੁਇੰਟਲ ਤੋਂ ਪਾਰ ਗਿਆ। ਇਹ ਵੀ ਕਈ ਕਾਰਨ ਨੇ, ਕਈ ਪਹਿਲੂ ਨੇ, ਚਾਹੇ ਉਹ ਬਰਸੀਨ ਦਾ ਮਸਲਾ ਹੋਵੇ, ਚਾਹੇ ਉਹ ਤੂੜੀ ਦਾ ਮਸਲਾ ਹੋਵੇ, ਚਾਹੇ ਉਹ ਡੇਅਰੀ ਵਾਲਾ ਮਸਲਾ ਹੋਵੇ, ਚਾਹੇ ਦੁੱਧ ਦੇ ਉਤਪਾਦਨ ਦਾ ਮਸਲਾ ਹੋਵੇ। ਹਾਂ, ਕਹਿੰਦੇ ਹੁਣ ਮਾਰੂਥਲ ਦਾ ਦੀ ਸਫਾਰੀ, ਕਹਿੰਦੇ ਊਂਠ ਵੀ ਗਾਇਬ ਹੋ ਗਈ, ਉਹ ਸਾਡੇ ਪੱਕੀਆਂ ਸੜਕਾਂ ਸਾਰਾ ਕੁਝ ਹੋ ਗਿਆ, ਊਂਠ ਲਈ ਮਾਹੌਲ ਨਹੀਂ ਰਿਹਾ। ਉੱਨੀ ਸੌ ਸਤਾਨਵੇਂ ਵਿੱਚ ਪੰਜਾਬ 'ਚ ਊਂਠਾਂ ਦੀ ਗਿਣਤੀ ਉਨੱਤੀ ਹਜ਼ਾਰ ਤੋਂ ਪਾਰ ਸੀ, ਦੋ ਹਜ਼ਾਰ ਤਿੰਨ 'ਚ ਤਿੰਨ ਹਜ਼ਾਰ ਤੋਂ ਪਾਰ ਰਹਿ ਗਈ, ਪਰ ਅੱਜ ਦੀ ਤਰੀਕ 'ਚ ਕਹਿੰਦੇ ਪੰਜਾਬ 'ਚ ਅੱਸੀ ਊਂਠ ਮਸਾਂ ਨੇ, ਉਹ ਵੀ ਮੇਲਿਆਂ ਮੂਲਿਆਂ 'ਚ ਦਿਖਦੇ ਨੇ। ਪੰਜਾਬ 'ਚ ਤੇਜ਼ੀ ਨਾਲ ਗਧਿਆਂ ਦੀ ਗਿਣਤੀ ਵੀ ਘਟੀ ਆ। ਇਸ ਵੇਲੇ ਸੂਬੇ 'ਚ ਸਿਰਫ ਇੱਕ ਸੌ ਸਤਾਈ ਗਧੇ ਰਹਿ ਗਏ। ਇਹ ਭਾਈ ਕਿਸੇ ਨਾਲ ਜੋੜ ਕੇ ਨਾ ਦੇਖਿਓ, ਮੈਂ ਸਿਰਫ ਇਸ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਿਹਾ। ਪੰਜਾਬ 'ਚ ਕਹਿੰਦੇ ਇਸ ਵੇਲੇ ਸੂਬੇ 'ਚ ਇੱਕ ਸੌ ਸਤਾਈ ਗਧੇ ਰਹਿ ਗਏ, ਜਦੋਂ ਕਿ ਉੱਨੀ ਸੌ ਸਤਾਨਵੇਂ 'ਚ ਉਹਨਾਂ ਦੀ ਗਿਣਤੀ ਬਾਈ ਹਜ਼ਾਰ ਚਾਰ ਸੌ ਛਿਆਸੀ ਸੀ।
ਸਾਲ ਦੋ ਹਜ਼ਾਰ ਤਿੰਨ ਵਿੱਚ ਪੰਜਾਬ 'ਚ ਤਰਵੰਜਾ ਸੌ ਬਵੰਜਾ ਗਧੇ ਸਨ। ਦੋ ਹਜ਼ਾਰ ਤਿੰਨ 'ਚ ਤਰਵੰਜਾ ਸੌ ਬਵੰਜਾ ਗਧੇ ਸਨ, ਜਦੋਂ ਕਿ ਉੱਨੀ ਸੌ ਸਤਾਨਵੇਂ 'ਚ ਬਾਈ ਹਜ਼ਾਰ ਤੋਂ ਪਾਰ ਸਨ, ਪਰ ਅੱਜ ਦੀ ਤਰੀਕ 'ਚ ਇੱਕ ਸੌ ਸਤਾਈ ਗਧੇ ਨੇ ਜੀ। ਸੋ ਖੱਚਰ ਵੀ ਗਾਇਬ, ਗਧੇ ਵੀ ਗਾਇਬ, ਹੈ ਨਾ। ਘੋੜਿਆਂ ਦੀ ਗਿਣਤੀ ਜ਼ਰੂਰ ਵਧੀਆ, ਉਹ ਵੀ ਚਾਹੇ ਨਿਹੰਗ ਜਥੇਬੰਦੀਆਂ ਦੇ ਹਵਾਲੇ ਨਾਲ ਹੋਵੇ, ਚਾਹੇ ਸ਼ੌਕੀਨੀ ਜਿਹੜੇ ਘੋੜ ਘੋੜੇ ਰੇਸ 'ਚ ਹਿੱਸਾ ਲੈਂਦੇ ਨੇ ਉਹਨਾਂ ਦੇ ਹਵਾਲੇ ਨਾਲ ਹੋਵੇ। ਪਰ ਇਹ ਵੱਡਾ ਸਵਾਲ ਹੈ ਕਿ ਪੰਜਾਬ ਜਿਹੜਾ ਦੁੱਧ ਦੇ ਉਤਪਾਦਨ ਲਈ ਜਾਣਿਆ ਜਾਂਦਾ ਸੀ, ਉਹਦੇ ਵਿੱਚੋਂ ਮੱਝਾਂ ਦਾ ਗਾਇਬ ਹੋਣਾ, ਲਗਾਤਾਰ ਘਟਣਾ, ਇਹ ਪੇਂਡੂ ਕਲਚਰ ਦਾ ਵੀ, ਸਾਡੇ ਸੱਭਿਆਚਾਰ ਦਾ ਵੀ, ਸਾਡੇ ਪਸ਼ੂ ਪ੍ਰੇਮ ਦਾ ਵੀ ਇੱਕ ਵੱਡਾ ਫਿਕਰਮੰਦੀ ਵਾਲਾ ਪਹਿਲੂ। ਦੂਸਰੇ ਪਾਸੇ ਪੰਜਾਬ 'ਚ ਕਹਿੰਦੇ ਦੁੱਧ ਤੇ ਦੁੱਧ ਨਾਲ ਸੰਬੰਧਿਤ ਉਤਪਾਦਾਂ ਦੀ ਜਿਹੜੀ ਪਦਾਰਥਾਂ ਦੀ ਸੈਂਪਲ ਲਏ ਜਾ ਰਹੇ ਨੇ, ਉਹਨਾਂ 'ਚ ਲਗਾਤਾਰ ਮਿਲਾਵਟ ਆ ਰਹੀ ਹੈ। ਬਾਈ ਫੀਸਦੀ ਸੈਂਪਲ ਫੇਲ ਹੋ ਗਏ। ਕਿਸੇ ਸਮੇਂ ਪੰਜਾਬ 'ਚ ਵੀਹ ਸੌ ਤੇਈ ਚੌਵੀ ਦੇ ਵਿੱਚ ਛੇ ਹਜ਼ਾਰ ਤੋਂ ਵੱਧ ਸੈਂਪਲ ਲਏ ਗਏ ਸੀ, ਉਹਨਾਂ 'ਚੋਂ ਨੌ ਸੌ ਉਨੱਤੀ ਸੈਂਪਲ ਫੇਲ ਹੋਏ ਸੀ ਛੇ ਹਜ਼ਾਰ ਸੈਂਪਲਾਂ 'ਚੋਂ। ਤੇ ਆ ਪਿਛਲੇ ਸਾਲ ਵੀਹ ਸੌ ਚੌਵੀ ਪੱਚੀ ਦੇ ਹਵਾਲੇ ਜੇਕਰ ਆਪਾਂ ਹਿਸਾਬ ਲਈਏ, ਹੁਣ ਜਿਹੜਾ ਬਰਾ ਚੱਲ ਰਿਹਾ, ਤਾਂ ਕਹਿੰਦੇ ਹਲੇ ਸੋਲਾਂ ਸੌ ਅਠਾਈ ਸੈਂਪਲ ਲਏ ਨੇ ਤੇ ਉਹਨਾਂ 'ਚੋਂ ਵੀ ਤਿੰਨ ਸੌ ਅਠਵੰਜਾ ਸੈਂਪਲ ਫੇਲ ਹੋ ਗਏ। ਸੋ ਪਹਿਲੂ ਬਹੁਤ ਫਿਕਰਮੰਦੀ ਵਾਲਾ ਫਿਰ ਕਿ ਪੰਜਾਬ 'ਚ ਦੁੱਧ ਦੁੱਧ ਉਤਪਾਦਨ ਵਾਲੇ ਪਦਾਰਥ, ਉਹਨਾਂ ਦੀ ਪੈਦਾਵਾਰ ਉਹ ਜਿੱਥੇ ਘਟ ਰਹੀ ਆ, ਉੱਥੇ ਉਹਨਾਂ ਚੀਜ਼ਾਂ ਦੇ ਸੈਂਪਲ ਵੀ ਲਗਾਤਾਰ ਫੇਲ ਹੋ ਰਹੇ ਨੇ। ਪੰਜਾਬ 'ਚ ਪਿਛਲੇ ਇੱਕ ਸਾਲ 'ਚ ਦੁੱਧ ਤੇ ਦੁੱਧ ਨਾਲ ਬਣਾਈਆਂ ਚੀਜ਼ਾਂ, ਕਹਿੰਦੇ ਮਠਿਆਈਆਂ ਤੇ ਹੋਰ ਸਮੱਗਰੀ ਜਿਹੜੀ ਵੀ ਹੈ, ਉਹਦੇ ਖਾਦ ਪਦਾਰਥਾਂ ਦੇ ਸੱਤ ਪ੍ਰਤੀਸ਼ਤ ਮਿਲਾਵਟ ਵੱਧ ਗਈ ਹੈ। ਪਿਛਲੇ ਸਾਲਾਂ ਦੇ ਮੁਕਾਬਲੇ ਵਿੱਚ ਸੱਤ ਫੀਸਦੀ ਇਜ਼ਾਫਾ ਹੋਇਆ। ਵੀਹ ਸੌ ਚੌਵੀ ਪੱਚੀ ਸੋਲਾਂ ਸੌ ਅਠਾਈ ਸੈਂਪਲ ਲਏ ਗਏ, ਜਿਨ੍ਹਾਂ ਵਿੱਚੋਂ ਤਿੰਨ ਸੌ ਅਠਵੰਜਾ ਸੈਂਪਲ ਫੇਲ ਹੋ ਗਏ। ਤੇ ਇਸ ਲਈ ਕਹਿੰਦੇ ਖਤਰੇ ਦੀ ਘੰਟੀ ਹੈ ਕਿ ਲਗਾਤਾਰ ਇਹ ਅੰਕੜਾ ਕੁੱਲ ਸੈਂਪਲਾਂ ਦਾ ਕਰੀਬ ਬਾਈ ਪ੍ਰਤੀਸ਼ਤ ਬਣਦਾ, ਲਗਭਗ ਚੌਥਾ ਫੀਸਦੀ ਸੈਂਪਲ ਫੇਲ ਹੋ ਰਹੇ ਨੇ ਜਨਾਬ। ਸੋ ਇਸ ਪਹਿਲੂ ਨੂੰ ਵਾਚਣ ਤੇ ਸਮਝਣ ਦੀ ਲੋੜ ਹੈ। ਚਲੋ, ਇਹ ਸਾਰੀਆਂ ਆਪਾਂ ਫਿਕਰਮੰਦੀ ਵਾਲੀਆਂ ਗੱਲਾਂ ਤਾਂ ਕਰੇ ਰਹੇ ਹਾਂ, ਜਾਂਦੇ ਜਾਂਦੇ ਇੱਕ ਚੰਗੀ ਖਬਰ ਤੇ ਵੀ ਹਵਾਲਾ ਦੇ ਲਈਏ, ਫਿਰ ਆਪਾਂ ਇੱਕ ਹੋਰ ਕੇਂਦਰ ਵਾਲੇ ਪਾਸੇ ਨੂੰ ਵਧਾਂਗੇ। ਮੋਗਾ ਪੰਜਾਬ ਦਾ ਪ੍ਰਮੁੱਖ ਸ਼ਹਿਰਾਂ ਚੋਂ, ਖੇਤਰਾਂ ਚੋਂ ਇੱਕ ਖੇਤਰ। ਮੋਗੇ ਦਾ ਇੱਕ ਪਿੰਡ ਹੈ ਰਣ ਸਿੰਘ ਕਲਾਂ। ਰਣ ਸਿੰਘ ਕਲਾਂ ਪਿੰਡ ਕਿਸੇ ਸਮੇਂ ਪੰਜਾਬ ਦਾ ਸਭ ਤੋਂ ਸਾਫ਼ ਸੁਥਰਾ ਪਿੰਡ ਬਣ ਕੇ ਉੱਭਰਿਆ। ਫਿਰ ਇਸ ਰਣ ਸਿੰਘ ਕਲਾਂ ਨੇ ਆਪਣੀ ਸਫਾਈ ਦੇ ਝੰਡੇ ਦੇਸ਼ ਪੱਧਰ ਤੇ ਵੀ ਗੱਡੇ, ਕੇਂਦਰ ਸਰਕਾਰਾਂ ਵੱਲੋਂ ਵੀ ਇਹਨੂੰ ਇਨਾਮ ਮਿਲਿਆ। ਪਰ ਹੁਣ ਇਹ ਪਿੰਡ ਇਸ ਮਸਲਿਆਂ ਤੋਂ, ਇਸ ਪਹਿਲੂਆਂ ਤੋਂ ਹੋਰ ਚਾਰ ਕਦਮ ਅੱਗੇ ਵੱਧ ਕੇ ਨਵਾਂ ਨਾਮਣਾ ਖੱਟ ਰਿਹਾ, ਨਵੀਂ ਸ਼ਾਬਾਸ਼ੀ ਖੱਟ ਰਿਹਾ। ਇਸ ਪਿੰਡ ਦੇ ਪੰਚਾਇਤ ਨੇ, ਸਰਪੰਚ ਨੇ, ਉੱਥੋਂ ਦੇ ਨੌਜਵਾਨਾਂ ਨੇ, ਪਿੰਡ ਵਾਸੀਆਂ ਨੇ ਮਿਲ ਕੇ ਜੋ ਉਦਮ ਕੀਤੇ, ਉਹ ਕਾਬਲੇ ਤਾਰੀਫ ਨੇ। ਪਿੰਡ ਦੇ ਵਿੱਚ ਬਕਾਇਦਾ ਪਿੰਡ ਵਾਲਿਆਂ ਨੇ ਫੈਕਟਰੀ ਲਾ ਲਈ ਆ ਰੀਸਾਈਕਲਿੰਗ, ਪਲਾਸਟਿਕ ਰੀਸਾਈਕਲਿੰਗ। ਲੋਕਾਂ ਨੂੰ ਕਿਹਾ ਵੀ ਜਿਹੜਾ ਕੂੜਾ ਅੱਡੋ ਅੱਡ ਕਰਕੇ, ਸੁੱਕਾ ਕੂੜਾ ਅੱਡ, ਗਿੱਲਾ ਕੂੜਾ ਅੱਡ, ਹੈ ਨਾ, ਉਹ ਗ੍ਰੀਨ ਬਲੂ ਜੇ ਉਹ ਇੱਦਾਂ ਨਾ, ਜਿਵੇਂ ਸ਼ਹਿਰਾਂ 'ਚ ਟੋਟਕਾ, ਸ਼ਹਿਰਾਂ 'ਚ ਤਾਂ ਟੋਟਕਾ ਹੀ ਹੈ, ਦਿਖਾਵਾ ਹੀ ਹੈ। ਇਸ ਪਿੰਡ ਨੇ ਅਸਲੀਅਤ 'ਚ ਕਰਕੇ ਦਿਖਾਇਆ, ਅੱਡੋ ਅੱਡ ਕੀਤਾ।
ਹੈ, ਜਿਹੜਾ ਉਹ ਗਿੱਲਾ ਕੂੜਾ ਦੂਆ ਹੁੰਦਾ ਹੈ, ਮਤਲਬ ਕਿ ਜਿਹੜਾ ਆਪਣੇ ਖਾਦ ਪੱਤੇ ਜੇ ਵੋ ਇਹੋ ਜਿਹੀਆਂ ਚੀਜ਼ਾਂ, ਪਿਆਜ਼ ਪੂਜ ਦੇ ਛਿਲਕੇ ਜੇ ਵੋ ਸਬਜ਼ੀਆਂ ਛਿਲਕੇ, ਉਹਨਾਂ ਚੋਂ ਖਾਦ ਬਣਾ ਰਹੇ ਨੇ। ਤੇ ਜਿਹੜਾ ਦੂਸਰਾ ਪਲਾਸਟਿਕ ਆ ਰਿਹਾ, ਉਹਦੇ ਲਈ ਪਿੰਡ ਨੇ ਫੈਕਟਰੀ ਲਾ ਲਈ, ਆਪਣੀਆਂ ਮਸ਼ੀਨਾਂ ਖਰੀਦ ਕੇ ਉਹਨੂੰ ਰੀਸਾਈਕਲ ਕਰਦੇ ਨੇ। ਰੀਸਾਈਕਲ ਕਰਕੇ ਉਹਦੇ ਵਿੱਚੋਂ ਫਿਰ ਉਹ ਫੈਕਟਰੀਆਂ ਵਾਲਿਆਂ ਨੂੰ ਵੇਚਦੇ ਨੇ ਕਿ ਕੁਰਸੀਆਂ, ਮੇਜ਼ ਮੂਜ਼ ਜੋ ਪਲਾਸਟਿਕ ਦਾ ਬਣਦਾ ਹੈ, ਉਹ ਚੀਜ਼ਾਂ ਬਣ ਰਹੀਆਂ ਨੇ। ਉਹ ਕਹਿੰਦੇ ਅਸੀਂ ਹੋਰ ਮਸ਼ੀਨਾਂ ਖਰੀਦਾਂਗੇ, ਹੋਰ ਇਸ ਕੰਮ ਨੂੰ ਵਧਾਵਾਂਗੇ ਤਾਂ ਕਿ ਆਉਣ ਵਾਲੇ ਪਿੰਡਾਂ ਵੀ ਇਸ ਗੱਲ ਤੋਂ ਪ੍ਰੇਰਿਤ ਹੋਣ ਤੇ ਪਿੰਡਾਂ ਨੂੰ ਆਮਦਨ ਵੀ ਹੋ ਰਹੀ ਹੈ। ਕਹਿੰਦੇ ਸਾਡੇ ਪਿੰਡ ਨੂੰ ਆਮਦਨ ਵੀ ਹੋ ਰਹੀ ਹੈ ਇਹਦੇ ਨਾਲ। ਤੇ ਜਿਹੜੇ ਲੋਕ ਸੁੱਕਾ ਗਿੱਲਾ ਕੀੜਾ ਲੈ ਕੇ, ਕੂੜਾ ਅੱਡ ਕਰਕੇ ਲੈ ਕੇ ਆਉਂਦੇ ਨੇ, ਉਹਨਾਂ ਲਈ ਇਨਾਮ ਵੀ ਰੱਖੇ ਨੇ। ਕਹਿੰਦੇ ਜੀ ਉਹਨਾਂ ਲਈ ਬਕਾਇਦਾ ਤੌਰ ਤੇ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਘੜੀਆਂ ਰੱਖਦੇ ਹਾਂ, ਟਾਈਮ ਪੀਸ ਰੱਖਦੇ ਹਾਂ, ਕੋਈ ਹੋਰ ਤੋਹਫਾ ਉਹਨਾਂ ਦੇ ਲਈ ਬਕਾਇਦਾ ਤੌਰ ਤੇ ਰੱਖਦੇ ਹਾਂ, ਵੱਖ-ਵੱਖ ਇਨਾਮ ਦਿੰਦੇ ਹਾਂ ਉਹਨਾਂ ਨੂੰ। ਕਹਿੰਦੇ ਸਨਮਾਨ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਪਿੰਡ ਵਾਲਿਆਂ ਨੇ ਕਿ ਲਓ ਜੀ, ਸਾਫ਼ ਸਫਾਈ ਵਾਲੇ ਬੰਦੇ ਜਿਹੜੇ ਲੈ ਕੇ ਆਉਣ, ਉਹਨਾਂ ਲਈ ਬਕਾਇਦਾ ਇਨਾਮ ਦਿੱਤਾ ਜਾਂਦਾ ਉਹਨਾਂ ਨੂੰ, ਤਾਂ ਕਿ ਉਹ ਪਿੰਡ ਦੇ ਵਿੱਚ ਇਹ ਰੁਝਾਨ ਵੱਧ ਜਾਵੇ। ਸੋ ਇਸ ਲਈ ਕਹਿੰਦੇ ਘੜੀਆਂ ਹੈ ਨਾ, ਕਈ ਤਰ੍ਹਾਂ ਦੇ ਇਨਾਮ ਹੋਰ ਇਨਾਮ ਨੇ ਇਹਦੇ ਵਿੱਚ, ਸੋ ਕੂਕਰ ਤੱਕ ਇਹ ਚੀਜ਼ਾਂ ਦਿੰਦੇ ਨੇ। ਸੋ ਇਹਦਾ ਇਹ ਇੱਕ ਪ੍ਰੇਰਨਾ ਸਰੋਤ ਪਿੰਡ ਬਣ ਕੇ ਉੱਭਰਿਆ। ਸੋ ਕਾਬਲੇ ਤਾਰੀਫ ਹੈ ਇਹ ਪਹਿਲੂ, ਜਿਹਦੇ ਲਈ ਇਸ ਗੱਲ ਵੱਲ ਗੌਰ ਕਰਨੀ ਬਣਦੀ ਸੀ। ਤਾਂ ਚੰਗਾ ਵੀ ਹੋ ਰਿਹਾ, ਸੋ ਜਦੋਂ ਚੰਗਾ ਹੋਊਗਾ ਉਹਦੀ ਚੰਗੀ ਗੱਲ ਵੀ ਹੋਣੀ ਬਣਦੀ ਹੈ। ਚਲੋ ਜਾਂਦੇ ਜਾਂਦੇ ਇੱਕ ਹੋਰ ਪਹਿਲੂ ਬਚ ਜਾਈਏ, ਪ੍ਰਧਾਨ ਮੰਤਰੀ ਨਰਿੰਦਰ modi ਜੀ। modi ਜੀ ਕਹਿੰਦੇ ਆ ਸਤੰਬਰ ਅਕਤੂਬਰ 'ਚ ਜਾ ਕੇ ਪਚੱਤਰ ਸਾਲ ਦੇ ਹੋ ਜਾਣਗੇ। ਤੇ ਭਾਜਪਾ ਦੇ ਅੰਦਰ ਇਹ ਕੁਸਰ ਮੁਸਰ ਆਪਣੀ ਅੰਦਰ ਸ਼ੁਰੂ ਹੋਈ ਕਿ ਕੀ ਨਰਿੰਦਰ modi ਪਚੱਤਰ ਸਾਲ ਦੇ ਹੋਣ ਤੋਂ ਬਾਅਦ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਮਾਫ ਕਰਨਾ, ਪ੍ਰਧਾਨ ਮੰਤਰੀ ਦਾ ਅਹੁਦਾ ਛੱਡਣਗੇ? ਨਰਿੰਦਰ modi, ਅਮਿਤ ਸ਼ਾਹ, ਇਸ ਟੀਮ ਨੇ ਜਦੋਂ ਇਸ ਫਾਰਮੂਲੇ ਨੂੰ ਅੱਗੇ ਵਧਾਇਆ ਕਿ ਪਚੱਤਰ ਸਾਲ ਤੋਂ ਵੱਧ ਵਾਲਾ ਨਾ ਟਿਕਟ ਲਊਗਾ ਨਾ ਕੁਛ ਲਊਗਾ, ਤੇ ਉਸ ਤੋਂ ਬਾਅਦ ਲਾਲ ਕ੍ਰਿਸ਼ਨ ਅਡਵਾਨੀ ਹੈ ਨਾ, ਉਹ ਜੋਸ਼ੀ ਹੋਰੀ ਕਿੰਨੇ ਸਾਈਡਲਾਈਨ ਹੋ ਗਏ। ਠੀਕ ਹੈ, ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਤੋਂ ਬਾਅਦ ਐ ਅਡਵਾਨੀ ਨੂੰ ਲੱਗਦਾ ਸੀ ਕਿ ਮੇਰੀ ਵਾਰੀ ਆਊਗੀ ਪ੍ਰਧਾਨ ਮੰਤਰੀ ਤਾਂ ਕੀ ਆਉਣੀ ਆ, ਉਹ ਰਾਸ਼ਟਰਪਤੀ ਦਾ ਅਹੁਦਾ ਵੀ ਉਡੀਕਦੇ ਰਹੇ, ਵਾਰੀ ਨਹੀਂ ਆਈ। ਸੋ ਹੁਣ ਇਹ ਸਵਾਲ ਜਦੋਂ ਆਪਣੇ ਤੱਕ ਨੂੰ ਆਉਣ ਲੱਗਾ ਨਰਿੰਦਰ modi ਹੋਰਾਂ ਨੂੰ, ਫਿਰ ਪਿਛਲੀਆਂ ਲੋਕ ਸਭਾ ਚੋਣਾਂ ਤੁਸੀਂ ਝਾਤ ਮਾਰ ਕੇ ਦੇਖੋ, ਕਈ ਸੂਬਿਆਂ 'ਚ ਮੈਂਬਰ ਪਾਰਲੀਮੈਂਟ ਦੀਆਂ ਟਿਕਟਾਂ ਜਾਂ ਕਈ ਥਾਵਾਂ ਤੇ ਐਮਐਲਏ ਦੀ ਉਮੀਦਵਾਰਾਂ ਦੀਆਂ ਭਾਜਪਾ ਨੇ ਟਿਕਟਾਂ ਪਚੱਤਰ ਸਾਲ ਜਾਂ ਉਹ ਤੋਂ ਉੱਪਰ ਵਾਲਿਆਂ ਨੂੰ ਦਿੱਤੀਆਂ ਕਈ ਥਾਵਾਂ ਤੇ। ਤੇ ਫਿਰ ਇਹ ਚਰਚਾ ਤੁਰੀ ਕਿ ਆਪਣੇ ਲਈ ਰਾਹ ਮੋਕਲਾ ਕੀਤਾ ਜਾ ਰਿਹਾ। ਮੈਂ ਅੱਜ ਇਹ ਪਹਿਲੂ ਬਾਅਦ ਚ ਰਿਹਾ ਸੀ। ਕਹਿੰਦੇ ਪਿਛਲੇ ਦਿਨੀ ਨਰਿੰਦਰ modi ਹੋਰੀ ਨਾਗਪੁਰ ਗਏ, ਜਿੱਦਣ ਦੇ ਪ੍ਰਧਾਨ ਮੰਤਰੀ ਬਣੇ ਨੇ ਕਹਿੰਦੇ ਉਦਣ ਦੇ ਹੁਣ ਨਾਗਪੁਰ ਗਏ ਨੇ, ਕਈ ਘੰਟੇ ਬਿਤਾ ਕੇ ਆਏ, ਕਈ ਪ੍ਰੋਗਰਾਮਾਂ 'ਚ ਹਿੱਸਾ ਲਿਆ, ਉੱਥੇ ਸੰਘ ਦੇ ਮੁਖੀ ਨਾਲ ਤੇ ਹੋਰਨਾਂ ਪ੍ਰਮੁੱਖ ਆਪਣੇ ਆਗੂਆਂ ਨਾਲ ਕਹਿੰਦੇ ਬੰਦ ਕਮਰਾ ਬੈਠਕ ਵੀ ਕੀਤੀ। ਕਹਿੰਦੇ ਜੀ ਉਸ ਬੈਠਕ ਤੋਂ ਬਾਅਦ ਚਰਚਾ ਤੁਰ ਪਈ ਕਿ ਕੀ ਪਚੱਤਰ ਸਾਲ ਤੋਂ ਬਾਅਦ ਇਹਨਾਂ ਨੂੰ ਹਟਾਇਆ ਜਾ ਰਿਹਾ, ਕੀ ਇਹਨਾਂ ਨੂੰ ਕਹਿ ਦਿੱਤਾ ਗਿਆ, ਕੀ ਉੱਤਰਾਧਿਕਾਰੀ ਲੱਭਿਆ ਜਾ ਰਿਹਾ, ਕਿਹਦੇ ਉੱਤੇ ਗਣੂਆ ਫਿੱਟ ਆਏਗਾ। ਪਰ ਇਸ ਬੈਠਕ 'ਚ ਜਿਹੜੇ ਜਿਹੜੇ ਅੰਦਰ ਨਾਲ ਸੀ, ਉਹਨਾਂ ਚੋਂ ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਹਾਂ, ਪਰ ਸ਼ਿਵ ਸੈਨਾ ਦੇ ਉਧਵ ਠਾਕਰੇ ਨੇ ਜਦੋਂ ਇਹ ਸਵਾਲ ਸ਼ੁਰੂ ਸ਼ੁਰੂ ਕੀਤਾ ਕਿ ਛੱਡਣਾ ਪਊਗਾ ਜੀ, ਸੰਘ ਨੇ ਕਹਿਤਾ ਜੀ ਇਹ ਨਹੀਂ ਰਹਿ ਸਕਦੇ, ਜਦੋਂ ਬਾਕੀਆਂ ਨੂੰ ਛੁਡਾਇਆ ਸੀ ਹੁਣ ਆਪਣੀ ਵਾਰੀ ਹੈ ਜੀ, ਤਾਂ ਫਿਰ ਇਹਦੇ ਜਵਾਬ ਦੇ ਵਿੱਚ ਕਹਿੰਦੇ ਜੀ ਬਕਾਇਦਾ ਤੌਰ ਤੇ ਫੜਨਵੀਸ ਹੋਰਾਂ ਨੇ, ਦੇਵੇਂਦਰ ਫੜਨਵੀਸ ਜਿਹੜੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਜਵਾਬ ਦਿੱਤਾ। ਕਹਿੰਦੇ ਪਿਤਾ ਦੇ ਹੁੰਦੇ ਉੱਤਰਾਧਿਕਾਰੀ ਨਹੀਂ ਲੱਭਿਆ ਜਾਂਦਾ। ਮਤਲਬ ਮੈਨੂੰ ਨਹੀਂ ਪਤਾ ਇਹ ਸ਼ਿਵ ਸੈਨਾ ਵਾਲਿਆਂ ਨੂੰ ਜਵਾਬ ਸੀ ਜਾਂ ਭਾਜਪਾਈਆਂ ਦੀ ਘੁਸਰ ਮੁਸਰ ਰੋਕਣ ਲਈ ਸੀ, ਜਾਂ ਭਾਜਪਾ ਦੇ ਅੰਦਰ ਜਿਹੜੇ ਇੱਛਕ ਸੀ modi modi ਪਰੇ ਹੋਣ ਤੇ ਅਸੀਂ ਬਣੀਏ, ਉਹਨਾਂ ਨੂੰ ਜਵਾਬ ਸੀ। ਪਰ ਦੇਵੇਂਦਰ ਫੜਨਵੀਸ ਉਸ ਬੈਠਕ ਦਾ ਹਿੱਸਾ ਸੀ ਤੇ ਬੇਸ਼ੱਕ ਉਹਨਾਂ ਨੇ ਇਹੋ ਜਿਹਾ ਅਧਿਕਾਰਤ ਬਿਆਨ ਦਿੱਤਾ, ਪਰ ਉਹਨਾਂ ਨੇ ਸ਼ਿਵ ਸੈਨਾ ਦੇ ਹਵਾਲੇ ਨਾਲ ਜਵਾਬ ਦਿੰਦੇ ਇੱਕ ਗੱਲ ਸਪਸ਼ਟ ਕਰਤੀ ਕਿ modi ਨੂੰ ਨਹੀਂ ਲਾਹਿਆ ਜਾ ਰਿਹਾ। ਪਤਾ ਨਹੀਂ ਰਾਜਨੀਤਿਕ ਬਿਆਨ ਇਹ ਹੋਵੇ ਜਾਂ ਹਕੀਕਤ ਹੋਵੇ, ਕਿਉਂਕਿ ਕਹਿੰਦੇ ਇਸ ਸਤੰਬਰ ਮਹੀਨੇ ਦੇ ਵਿੱਚ ਨਰਿੰਦਰ modi ਨੇ ਪਚੱਤਰ ਸਾਲ ਦੇ ਹੋ ਜਾਣਾ ਤੇ ਫਿਰ ਉਸ ਸਮੇਂ ਇਹ ਚਰਚਾ ਹੈ ਕਿ ਕੀ ਉਹਨਾਂ ਨੂੰ ਹਟਾਇਆ ਜਾਊਗਾ ਜਾਂ ਨਹੀਂ ਹਟਾਇਆ ਜਾਊਗਾ। ਪਰ ਦੇਵੇਂਦਰ ਫੜਨਵੀਸ ਦਾ ਇਹ ਕਹਿਣਾ ਕਿ ਉਹ ਸਾਡੇ ਪਿਤਾ ਸਮਾਨ ਨੇ ਜੀ, ਹਨਾ, ਤੇ ਉੱਤਰਾਧਿਕਾਰੀ ਪਿਤਾ ਦੇ ਹੁੰਦਿਆਂ ਉੱਤਰਾਧਿਕਾਰੀ ਦੀ ਚਰਚਾ ਵੀ ਕਰਨਾ ਗੈਰ ਕਾਨੂੰਨੀ ਹੈ ਜੀ। ਇਸ ਲਈ ਸਤਾਰਾਂ ਸਤੰਬਰ ਨੂੰ ਨਰਿੰਦਰ modi ਪਚੱਤਰ ਸਾਲ ਦੇ ਹੋਣ ਜਾ ਰਹੇ ਨੇ ਤੇ ਕੁਝ ਧਿਰਾਂ ਦੇਸ਼ ਵਾਸੀ ਇਹ ਪੁੱਛਦੇ ਨੇ ਕਿ ਅੱਛਾ ਜੇ modi ਜੀ ਪਿਤਾ ਸਮਾਨ ਨੇ ਤਾਂ ਲਾਲ ਕ੍ਰਿਸ਼ਨ ਅਡਵਾਨੀ ਦਾ ਕੀ ਕਸੂਰ ਸੀ? ਉਹ ਪਿਤਾ ਸਮਾਨ, ਦਾਦਾ ਸਮਾਨ ਜਾਂ ਪੜਦਾਦਾ ਸਮਾਨ ਨਹੀਂ ਹੈਗੇ ਸੀ? ਅਗਲੇ ਕਹਿੰਦੇ ਵੀ ਤੁਹਾਡੀ ਪਾਰਟੀ ਦੇ ਲੀਡਰ ਸੀ ਤੇ ਇੱਥੇ ਤੱਕ ਪਹੁੰਚਾਉਣ 'ਚ ਤੁਹਾਨੂੰ ਰਾਜ ਭਾਗ ਸੌਂਪਣ 'ਚ ਅਗਲੇ ਨੇ ਯੋਗਦਾਨ ਕੀਤਾ, ਉਹਦੇ ਨਾਲ ਕਿਉਂ ਇਦਾਂ ਹੋ ਗਿਆ ਫਿਰ? ਇਹ ਸਵਾਲ ਭਾਜਪਾ ਦੇ ਅੰਦਰ ਹੈਗਾ। ਭਾਜਪਾ ਦੇ ਅੰਦਰ ਵੀ ਰੱਸਾਕਸੀ ਖਿੱਚਾਤਣੀ ਹੈਗੀ, ਪਰ ਉਹਨਾਂ ਦੇ ਉੱਤੇ ਅਜੇ ਸੰਘ ਦਾ ਕੁੰਡਾ ਇਸ ਕਦਰ ਮਜ਼ਬੂਤ ਹੈ ਕੋਈ ਕੁਸਕਣੋਂ ਡਰਦਾ ਹੈ, ਜਾਂ ਅਜੇ ਸੱਤਾ ਦਾ ਪਸਾਰਾ ਏਡਾ ਵੱਡਾ ਹੈ ਕਿ ਅਗਲੇ ਕਹਿੰਦੇ ਸੱਤਾ ਸੁੱਖ ਮਾਣੋ, ਚੁੱਪ ਕਰਕੇ ਵਕਤ ਕੱਟੀ ਕਰੋ, ਫਿਰ ਦੇਖਾਂਗੇ। ਸੋ ਅਜਿਹੇ 'ਚ ਇਹ ਚਰਚਾ ਖੂਬ ਹੈ, ਜਦੋਂ ਕਿ ਕਈ ਜੋਤਸ਼ੀ ਜੋਤਸ਼ੀ ਦਮ ਭਰੀ ਜਾਂਦੇ ਆ ਕਿ ਨਰਿੰਦਰ modi ਜੀ ਆਪਣਾ ਕਾਰਜਕਾਲ ਪੂਰਾ ਨਹੀਂ ਕਰਨਗੇ। ਉਹ ਕਿਸ ਦਮ ਨਾਲ ਭਰਦੇ ਨੇ ਸਾਨੂੰ ਨਹੀਂ ਪਤਾ, ਉਹ ਵਿਰੋਧੀਆਂ ਦੇ ਇਸ਼ਾਰੇ ਤੇ ਬੋਲਦੇ ਨੇ ਜਾਂ ਸੱਚਮੁੱਚ ਆਪਣੀ ਲਿਆਕਤ ਦੇ ਹਿਸਾਬ ਨਾਲ, ਆਪਣੀ ਜੋਤਿਸ਼ਪਣੇ ਦੀ ਯੋਗ ਦੇ ਹਿਸਾਬ ਨਾਲ ਬੋਲਦੇ ਨੇ। ਪਰ ਭਾਜਪਾ ਦੇ ਅੰਦਰ ਵੀ ਇਹ ਖਿੱਚੋਤਾਣ ਹੈ। ਉਸ ਖਿੱਚੋਤਾਣ ਚੋਂ modi ਜੀ ਨਾਗਪੁਰ ਜਾ ਵੀ ਆਏ ਨੇ, ਹੁਣ ਪਤਾ ਨਹੀਂ ਆਸ਼ੀਰਵਾਦ ਲੈ ਕੇ ਆਏ ਨੇ ਜਾਂ ਉਹਨਾਂ ਨੇ ਕਿਹਾ ਕਿ ਸਤੰਬਰ ਤੋਂ ਬਾਅਦ ਆਸ਼ੀਰਵਾਦ ਵਾਲਾ ਹੱਥ ਚੱਕ ਲੈਣਾ। ਇਹ ਸਤੰਬਰ ਦੱਸੇਗਾ, ਇੰਤਜ਼ਾਰ ਕਰ ਲੈਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।